Good morning and welcome ਕਰਦੇ ਹਾਂ Jass Salina vlog channel ਦੇ ਵਿੱਚ। ਤੇ ਪਹਿਲਾਂ ਤੁਸੀਂ ਮਿਲੋ ਐਸ਼ ਨੂੰ। ਹੈਲੋ ਐਸ਼, ਹੈਲੋ ਐਸ਼। ਦੇਖੋ ਐਸ਼ ਨੂੰ ਇਹ ਪਤਾ ਵੀ ਬੈਲਟ ਲਾ ਕੇ ਬਹਿਣਾ, ਸੀਟ ਬੈਲਟ ਲਾ ਕੇ ਬੈਠੀ ਹੋਈ ਆ। ਤੇ ਕਰਨ ਨੂੰ ਹੂੰ ਇਹ ਆ ਸਾਡਾ ਮੁੰਡਾ।
ਸਤਿ ਸ਼੍ਰੀ ਅਕਾਲ ਜੀ।
ਤੇ ਅੱਜ ਸ਼ੈਂਕ ਨੂੰ ਫੇਰ ਲੈ ਕੇ ਚੱਲੇ ਆ ਆਪਾਂ, ਸ਼ੈਂਕੀ ਨੂੰ। ਆਹ ਸੁੱਤਾ ਪਿਆ ਹੋਇਆ ਸ਼ੈਂਕੀ ਨੂੰ। ਅੱਜ ਦਿਨ ਹੋ ਗਏ ਆ, ਤਿੰਨ ਦਿਨ ਹੋ ਗਏ ਲਗਾਤਾਰ ਡ੍ਰਿਪ ਲੱਗਦੇ ਨੂੰ ਆਪਣੇ ਪੋਪੀ ਦੇ। ਜਿਵੇਂ ਤੋਂ ਪਹਿਲਾਂ ਵਾਲੇ ਵਲੌਗ ਤੁਹਾਨੂੰ ਦੱਸਿਆ ਸੀਗਾ, ਪੋਪੀ ਬਿਮਾਰ ਹੋ ਗਿਆ ਸੀ, ਇਹਨੂੰ ਪਾਰਵੋ ਬਿਮਾਰੀ ਹੋਈ ਵੀ ਆ। ਜਿਹੜੀ ਪਾਰਵੋ ਬਿਮਾਰੀ ਹੁੰਦੀ ਆ ਕਿ ਇਹ ਜਿਹੜੀ ਹੁੰਦੀ ਆ ਕਿ ਜਿਨ੍ਹਾਂ ਦੇ ਵੀ ਡੌਗ ਰੱਖੇ ਹੋਏ ਆ, ਫਰਵਰੀ ਮਾਰਚ ਦੇ ਵਿੱਚ ਜ਼ਿਆਦਾ ਇਹ ਜਿਹੜੇ ਹੁੰਦੇ ਆ ਵਾਇਰਸ ਜ਼ਿਆਦਾ ਐਕਟਿਵ ਹੁੰਦਾ ਇਹ। ਤੇ ਆਪਦੇ ਡੌਗ ਦਾ ਧਿਆਨ ਰੱਖਿਆ ਕਰੋ ਬਾਈ, ਡਿਵਰਮਿੰਗ ਵਗੈਰਾ ਕਰਕੇ ਰੱਖਿਓ ਉਹਨਾਂ ਦੇ, ਜਿਹੜੇ ਇੱਕ ਨੌਂ ਇਨ ਇੱਕ ਇੰਜੈਕਸ਼ਨ ਵਗੈਰਾ ਹੁੰਦੇ ਆ, ਇਹੋ ਜਿਹੇ ਜ਼ਰੂਰ ਲਗਾ ਕੇ ਰੱਖਿਓ ਤੇ ਵਧੀਆ ਕਿਸੇ ਵਧੀਆ ਡਾਕਟਰ ਤੋਂ ਲਵਾਇਓ। ਤੇ ਜਿਹੜਾ ਮੈਂ ਇਹਦੇ ਟੀਕਾ ਲੱਗਾ ਹੋਇਆ ਸੀਗਾ ਤੇ ਵਧੀਆ ਲੱਗਾ ਸੀਗਾ, ਪਰ ਹਜੇ ਸਾਲ ਹੋਇਆ ਨਹੀਂਗਾ ਉਹਨੂੰ, ਛੇ ਕੁ ਮਹੀਨੇ ਹੋਏ ਸੀ ਲੱਗੇ ਨੂੰ, ਬਟ ਇਹ ਹੋਣੀ ਨਹੀਂ ਚਾਹੀਦੀ ਸੀ। ਮੈਨੂੰ ਹਜੇ ਤਾਂ ਇਹ ਚੀਜ਼ ਦਾ ਇਸ਼ੂ ਨਹੀਂ ਸਮਝ ਲੱਗਾ ਗਾ ਕਿ ਫਿਰ ਵੀ ਬਿਮਾਰੀ ਉਹ ਹੋ ਗਈ ਆ। ਸ਼ੈਂਕੀ ਓਏ ਸ਼ੈਂਕ। ਤੇ ਇਹ ਬਿਮਾਰੀ ਵਿੱਚ ਮੈਂ ਪਹਿਲਾਂ ਵੀ ਦੱਸ ਚੁੱਕਿਆ ਕਿ ਜਿਹੜਾ ਡੌਗ ਆ ਉਲਟੀਆਂ ਕਰਦਾ, ਕੋਈ ਵੀ ਚੀਜ਼ ਖਾਂਦਾ ਤਾਂ ਕੱਢ ਦਿੰਦਾ। ਖੂਨ ਦੀਆਂ ਉਲਟੀਆਂ ਕੀਤੇ ਕਰਦਾ ਸੀਗਾ ਡੌਗ ਆਪਣਾ, ਤੇ ਲੈਟਰਿਨ ਦੇ ਵਿੱਚ ਬਲੱਡ ਆਉਂਦਾ ਸੀਗਾ, ਨਿਰਾ ਖੂਨ ਹੀ ਆਉਂਦਾ ਸੀਗਾ। ਇਹ ਬਿਮਾਰੀ ਵਿੱਚ ਮੈਂ ਪਹਿਲਾਂ ਵੀ ਦੱਸ ਕੇ ਹਟਿਆ ਕਿ ਜਿਹੜੀਆਂ ਆਂਤੜੀਆਂ ਹੁੰਦੀਆਂ ਨੇ, ਆਂਤੜੀਆਂ ਵਿੱਚ ਜ਼ਖਮ ਹੋ ਜਾਂਦੇ ਨੇ। ਜੋ ਜ਼ਖਮ ਹੋ ਜਾਂਦੇ ਨੇ, ਮੈਂ ਕੱਲ੍ਹ ਨੈੱਟ 'ਤੇ ਵੀ ਇਹਦੇ ਬਾਰੇ ਸਰਚ ਕੀਤੀ ਆ, ਉਹ ਕਹਿੰਦੇ ਨੱਬੇ ਪਰਸੈਂਟ ਡੌਗ ਇਹਦੇ 'ਚ ਮਰ ਜਾਂਦੇ ਨੇ, ਕਿ ਸਿਰਫ ਦਸ ਪਰਸੈਂਟ ਡੌਗ ਹੀ ਆ ਜਿਹੜੇ ਜਿਹਨਾਂ ਦਾ ਇਮਿਊਨ ਸਿਸਟਮ ਜਿਹੜਾ ਜ਼ਿਆਦਾ ਹਾਈ ਹੁੰਦਾ, ਕਿ ਜਿਹੜੇ ਲੜ ਸਕਦੇ ਆ ਇਹ ਚੀਜ਼ ਦੇ ਨਾਲ, ਉਹ ਨਿਕਲ ਵੀ ਜਾਂਦੇ ਨੇ, ਪਰ ਨੱਬੇ ਪਰਸੈਂਟ ਡੌਗ ਮਰ ਜਾਂਦੇ ਨੇ ਇਹ ਚੀਜ਼ ਦੇ ਵਿੱਚ। ਸੋ ਕਿਸੇ ਦੇ ਵੀ ਡੌਗ ਨੂੰ ਵੀ ਇਹ ਬਿਮਾਰੀ ਹੁੰਦੀ ਆ ਨਾ ਪਾਰਵੋ, ਪਾਰਵੋ ਬਿਮਾਰੀ ਦੀ ਨਿਸ਼ਾਨੀ ਇਹ ਹੈ ਕਿ ਕੋਈ ਵੀ ਚੀਜ਼ ਖਾਊਗਾ ਨਾਲ ਹੀ ਉਲਟੀ ਕਰੂਗਾ, ਝੱਗ ਕੱਢੂਗਾ, ਠੀਕ ਆ, ਤੇ ਲੂਜ਼ ਮੋਸ਼ਨ ਹੋਣਗੇ ਤੇ ਬਲੱਡ ਆਊਗਾ ਇਹਦੇ ਵਿੱਚ ਦੀ, ਜਾਂ ਬਲੈਕ ਬਲੈਕ ਕਰੂਗਾ ਹਨਾ, ਜੋ ਮਤਲਬ ਕਿ ਜੋ ਵੀ ਪੁੱਟੀ ਕਰੂਗਾ ਉਹ। ਤੇ ਇਹ ਚੀਜ਼ਾਂ ਤੁਸੀਂ ਜ਼ਰੂਰ ਡੌਗ ਦਾ ਘਰੇ ਘਰੇ ਕਦੇ ਵੀ ਨਾ ਰੱਖਿਓ ਡੌਗ ਨੂੰ ਕਿ ਹਾਂ ਅਸੀਂ ਘਰੇ ਟਰੀਟਮੈਂਟ ਕਰਦੇ ਹਾਂ। ਘਰੇ ਟਰੀਟਮੈਂਟ ਕਦੇ ਵੀ ਇਹ ਪੰਗਾ ਨਾ ਲਿਓ, ਕਿਉਂਕਿ ਇਹ ਚੀਜ਼ ਦਾ ਟਰੀਟਮੈਂਟ ਡਾਕਟਰਾਂ ਕੋਲ ਵੀ ਨਹੀਂ ਹੈਗਾ ਗਾ। ਡਾਕਟਰ ਸਿਰਫ ਇਹ ਕਰਦੇ ਆ ਕਿ ਇਹਦੇ ਅੰਦਰ ਇਹਨੇ ਪਾਣੀ ਪੂਣੀ ਤਾਂ ਹੁਣ ਪਚਦਾ ਨਹੀਂ, ਪਾਣੀ ਮੁੱਕ ਜਾਂਦਾ ਬਾਡੀ ਦੇ ਅੰਦਰੋਂ ਤੇ ਡੌਗ ਫਿਰ ਮਰੂਗਾ ਹਨਾ। ਕਿ ਆਪਾਂ ਇਹਨੂੰ ਡ੍ਰਿਪ ਦੇਣੀ ਆ, ਡ੍ਰਿਪ ਦੇ ਵਿੱਚ ਤਾਕਤ ਵਾਲੀਆਂ ਐਂਟੀਬਾਇਓਟਿਕ ਇੱਦਾਂ ਦੀਆਂ ਜਿੰਨੇ ਵੀ ਜੋ ਵੀ ਚੀਜ਼ਾਂ ਹੁੰਦੀਆਂ ਨੇ ਉਹ ਡ੍ਰਿਪ ਦੇ ਵਿੱਚ ਪਾ ਕੇ ਦਿੰਦੇ ਆ, ਤੇ ਇਹਨੂੰ ਪਾਣੀ ਪੂਣੀ ਪ੍ਰੋਪਰ ਮਿਲਦਾ ਰਹਿੰਦਾ, ਠੀਕ ਆ। ਕਿਉਂਕਿ ਪੀਤਾ ਤਾਂ ਪਾਣੀ ਜਾਣਾ ਨਹੀਂ ਤੇ ਪਾਣੀ ਦੇਣਾ ਵੀ ਨਹੀਂ ਡੌਗ ਨੂੰ, ਠੀਕ ਆ। ਪਾਣੀ ਡੌਗ ਨੂੰ ਦੇਣਾ ਵੀ ਨਹੀਂ, ਜੇ ਦੇਵਾਂਗੇ ਤਾਂ ਡੌਗ ਤਾਂ ਬਹੁਤ ਚਾਂਸ ਹੋਰ ਘੱਟ ਜਾਣਗੇ ਮਰਨ ਦੇ। ਹੁਣ ਮੈਂ ਡੌਗ ਦਿਖਾਉਣਾ ਮੈਂ ਆਪਦਾ। ਸ਼ੈਂਕ ਓਏ, ਹਾਂ ਕਿਵੇਂ ਆ, ਕਿਵੇਂ ਪੁੱਤ? ਹੂੰ ਹੁਣ ਕੁਛ ਮੈਨੂੰ ਲੱਗਦਾ ਫਰਕ, ਪਹਿਲੇ ਦਿਨ ਤੈਨੂੰ ਕੋਈ ਜਮਾਂ ਹੀ ਸੁਰਤ ਨਹੀਂ ਸੀਗੀ, ਇੰਨਾ ਬੁਰਾ ਹਾਲ ਸੀ ਇਹਦਾ, ਤੇ ਇਹਨੂੰ ਪਤਾ ਹੀ ਨਹੀਂ ਲੱਗਦਾ ਸੀ ਮੈਂ ਕਿੱਥੇ ਫਿਰਦਾ, ਇੰਨਾ ਬੁਰਾ ਹਾਲ ਸੀ। ਮੈਂ ਉਮੀਦ ਛੱਡਤੀ ਸੀ, ਮੈਂ ਕਿਹਾ ਡੌਗ ਮੇਰਾ ਨਹੀਂ ਬਚਣਾ।
ਬਟ ਹੁਣ ਜਿਹੜੇ ਚਾਂਸ ਆ, ਹੁਣ ਪੰਜਾਹ ਪੰਜਾਹ ਹੋ ਗਿਆ। ਹੁਣ ਆਪਾਂ ਇਹ ਨਹੀਂ ਕਹਿ ਸਕਦੇ ਕਿ ਆਪਣਾ ਡੌਗ ਜਿਹੜਾ ਹੈਗਾ ਗਾ ਬਿਲਕੁਲ ਠੀਕ ਹੋ ਗਿਆ ਜੀ, ਹਨਾ, ਤੇ ਆਪਾਂ ਠੀਕ ਹੋਣ ਦੇ ਚੱਕਰ ਦੇ ਵਿੱਚ ਲੈ ਕੇ ਤੇ ਆਪਾਂ ਘਰੇ ਲੈ ਕੇ ਬਹਿ ਜਾਈਏ ਇਹਨੂੰ, ਇਦਾਂ ਨਹੀਂ ਹੈ, ਠੀਕ ਆ। ਪਹਿਲਾਂ ਚਾਂਸ ਸੀਗੇ ਨੱਬੇ ਦਸ ਪਰਸੈਂਟ ਬਚਣ ਦੇ, ਹੁਣ ਚਾਂਸ ਹੋ ਗਏ ਪੰਜਾਹ ਪੰਜਾਹ। ਹਜੇ ਵੀ ਖਤਰੇ ਤੋਂ ਬਾਹਰ ਨਹੀਂ ਕਹਿ ਸਕਦੇ, ਕਿਉਂਕਿ ਲੂਜ਼ ਮੋਸ਼ਨ ਹਜੇ ਵੀ ਉਹ ਕਰ ਰਿਹਾ। ਹਾਂ ਪੁੱਤ, ਹਾਂ ਕੀ ਹੋ ਗਿਆ, ਕੀ ਆ, ਹਾਂ
ਲੈ ਸੰਕੀ ਵੀ ਚੱਕੀ ਨਾ। ਉਹਦੀ ਪੋਤੀ ਉਹਦੇ ਆਪ ਤੇ ਜਾਣਾ।
ਕੀ ਹੋਇਆ ਪੁੱਤ? ਮੈਂ ਹੀ ਆ, ਮੈਂ ਹੀ ਆ ਇੱਥੇ, ਮੈਂ ਹੀ ਆ ਪੁੱਤ, ਹਾਂ ਹਾਂ ਮੈਂ ਹੀ ਆ। ਬਹਿ ਜਾ, ਆਪਾਂ ਚੱਲਦੇ ਆ, ਠੀਕ ਆ, ਬਹਿ ਜਾ ਮੇਰਾ ਬੱਚਾ, ਬਹੁਤ ਸਿਆਣਾ।
ਉਹਦੇ ਨੇ ਚੂਤੇ ਮਾਤੇ ਹੁੰਦੇ ਹਨਾ।
ਝੂਟੇ ਮਾਟੇ ਆਉਂਦੇ ਨੇ। ਹਾਂ, ਐਸ਼ ਕੱਲ ਲੜ ਪਈ ਮੇਰੇ ਨਾਲ, ਕਹਿੰਦੀ ਡੌਗ ਦੇ ਜਦੋਂ ਡ੍ਰਿਪ ਲਵਾਉਣ ਜਾਣੇ ਡੈਡਾ ਮੈਨੂੰ ਤੁਸੀਂ ਕੱਲ ਲੈ ਕੇ ਨਹੀਂ ਗਏ। ਤੇ ਅੱਜ ਐਸ਼ ਖੁਦ ਨਾਲ ਆਈ ਹੈ, ਕਿਉਂਕਿ ਐਸ਼ ਦਾ ਹੀ ਪਿਆਰ ਡੌਗ ਨਾਲ ਬਹੁਤ ਜ਼ਿਆਦਾ ਹੈ ਤੇ ਮੇਰਾ ਆਪਣੀ ਸਾਰੀ ਫੈਮਿਲੀ ਦਾ ਇੱਕ ਫੈਮਿਲੀ ਮੈਂਬਰ ਆ ਇਹ, ਸਾਰੇ ਇਹਨੂੰ ਬਹੁਤ ਪਿਆਰ ਕਰਦੇ ਨੇ। ਤੇ ਐਸ਼ ਤਾਂ ਖਾਸ ਕਰਕੇ, ਐਸ਼ ਰੋਂਦਾ ਸੀ ਨਾ ਪੁੱਤ, ਹਨਾ, ਰੋਂਦਾ ਸੀ ਨਾ, ਮੂੰਹ 'ਚ ਨਹੀਂ ਹੱਥ ਪਾਉਣਾ ਪੁੱਤ, ਹੈ।
ਹਮ
ਹੂੰ ਚੱਲ ਹੁਣ ਅੱਜ ਤੂੰ ਕੋਲੇ ਜਾ ਕੇ ਡਾਕਟਰ ਦੇ ਆਪ ਦੱਸ ਕੇ ਦਵਾਈ ਦੇ ਦੇ ਕੋਈ ਛੇਤੀ ਠੀਕ ਕਰ ਦੋ। ਮੇਰੇ ਨਾਲ ਤਾਂ ਬਾਹਲਾ ਖੇਡਦਾ ਸੀ ਇਹ, ਹਨਾ। ਹੂੰ ਐਸ਼ ਨੂੰ ਬਹੁਤ ਪਿਆਰ ਕਰਦਾ ਡੌਗ, ਐਸ਼ ਵੀ ਬਹੁਤ ਕਰਦੀ ਆ। ਐਸ਼ ਬਿਲਕੁਲ ਮੇਰੇ ਤੇ ਗਈ ਆ। ਮਨਪ੍ਰੀਤ ਹੀ ਥੋੜਾ ਜਿਹਾ ਜਾਨਵਰਾਂ ਨੂੰ ਥੋੜਾ ਉਹ ਘੱਟ ਪਸੰਦ ਕਰਦੀ ਆ, ਤੇ ਐਸ਼ ਤੇ ਬਿਲਕੁਲ ਮੇਰੇ ਤੇ ਗਈ ਆ। ਇਹਨੂੰ ਕੋਈ ਵੀ ਚੀਜ਼ ਆ, ਕਬੂਤਰਾਂ ਦਾ ਬੱਚਾ, ਕੋਈ ਵੀ ਚੀਜ਼ ਆ, ਇਹਨੇ ਚੱਕ ਲੈਣੀ ਆ। ਜਿੱਦਾਂ ਮੈਨੂੰ ਇੱਕ ਤਰ੍ਹਾਂ ਦਾ ਤਰਸ ਆਉਂਦਾ ਹਰੇਕ ਜਾਨਵਰ ਤੇ, ਹਨਾ, ਇਹਦੇ ਅੰਦਰ ਉਹ ਤਰਸ ਹੈ। ਉਹ ਉਸ ਪੱਖੋਂ ਬਿਲਕੁਲ ਮੇਰੇ ਵਰਗੀ ਐਸ਼ ਇਹ। ਠੀਕ ਆ। ਹੁਣ ਆਪਾਂ ਡ੍ਰਿਪ ਲਵਾਉਣੀ ਆ ਡੌਗ ਦੀ, ਦੋ ਲੱਗਣਗੀਆਂ ਨੇ। ਪਹਿਲੇ ਦਿਨ ਮੈਂ ਸਵੇਰ ਸ਼ਾਮ, ਜੇ ਤੁਹਾਡੀ ਸਵੇਰ ਸ਼ਾਮ ਲਵਾ ਸਕਦੇ ਸਵੇਰ ਸ਼ਾਮ ਵੀ ਲਵਾ ਦਿਓ, ਕਿਉਂਕਿ ਬਾਡੀ ਅੰਦਰ ਜਿੰਨਾ ਡੌਗ ਦੇ ਐਨਰਜੀ ਹੋਊਗੀ ਉਹ ਉਨਾ ਬਿਮਾਰੀ ਨਾਲ ਲੜੂਗਾ। ਤੇ ਉਹਦੇ ਅੰਦਰ ਪਾਣੀ ਨਹੀਂ ਤਾਂ ਬਾਡੀ ਵਿੱਚੋਂ ਪਾਣੀ ਸਾਰੇ ਬਾਡੀ ਨੇ ਖਿੱਚ ਲੈਣਾ, ਉਹਦੀ ਸਕਿਨ ਦੇ ਵਿੱਚ ਪਾਣੀ ਖਿੱਚ ਲੈਣਾ ਤੇ ਡੌਗ ਤੁਹਾਡਾ ਬਹੁਤ ਜ਼ਿਆਦਾ ਬਿਮਾਰ ਹੋ ਜਾਊਗਾ। ਵਧੀਆ ਕਿਸੇ ਡਾਕਟਰ ਨੂੰ ਦਿਖਾਓ, ਕਦੇ ਵੀ ਘਰੇ ਨਾ ਤੁਸੀਂ ਟਰਾਈ ਕਰੋ, ਕਿਉਂਕਿ ਕੰਮ ਜੇ ਆਪਾਂ ਵੇਲਾ ਲੰਘ ਜਾਂਦਾ ਆਪਾਂ ਉਦੋਂ ਆਪਾਂ ਆਪਦੇ ਡੌਗ ਨੂੰ ਲੈ ਕੇ ਜਾਂਦੇ ਹਾਂ, ਅਸੀਂ ਪਹਿਲਾਂ ਹੀ ਉਹ ਚੀਜ਼ ਨੂੰ ਕਵਰ ਕਰ ਲਓ, ਹਨਾ, ਮਗਰੋਂ ਬਹੁਤ ਔਖਾ ਹੋ ਜਾਂਦਾ ਨਾ। ਤੇ ਮੈਂ ਗੱਲ ਕਰਦਾ ਸੀਗਾ ਕਿ ਜਦੋਂ ਇਹਦੀ ਠੀਕ ਹੋਣ ਦੀ ਨਿਸ਼ਾਨੀ ਕੀ ਹੁੰਦੀ, ਬਾਹਰ ਪਹਿਲਾਂ ਬਲੱਡ ਆਊਗਾ, ਹਨਾ, ਲੈਟਰੀਨ ਵਾਲੀ ਜਗ੍ਹਾ ਵੀ ਦੀ ਬਲੱਡ ਕਰੂਗਾ, ਕੋਈ ਖਾਧਾ ਤਾਂ ਹੈ ਨਹੀਂਗਾ, ਬੱਲੇ ਪਾਣੀ ਦੇ ਤਮਕੇ ਡਿੱਗਦੇ ਨੇ ਬਲੱਡ ਦੇ, ਇੰਨਾ ਬੁਰਾ ਹਾਲ ਹੋ ਜਾਂਦਾ, ਉਲਟੀਆਂ ਵੀ ਕਰਦਾ ਬਲੱਡ ਦੀਆਂ, ਹਨਾ।
ਲੈ
ਹਾਂ ਪੁੱਤ, ਬਸ ਪਹੁੰਚਣ ਵਾਲੇ ਪੁੱਤ, ਪਹੁੰਚਣ ਵਾਲੇ।
ਬਚ ਬਚ
ਇੱਥੇ ਕਿੱਥੇ ਆਉਣ ਚੱਲੇ ਆ? ਓਏ ਨਹੀਂ ਪੁੱਤ, ਇੱਥੇ ਨਹੀਂ ਆਉਣਾ,
ਲੈ
ਇੱਥੇ ਨਹੀਂ ਆਉਣਾ ਪੁੱਤ, ਇੱਥੇ ਨਹੀਂ ਆਉਣਾ, ਇੱਥੇ ਨਹੀਂ।
ਸੀਤੇ ਨੇ ਉੱਪਰ ਕਿਵੇਂ ਚੱਲ ਸਕਦੇ? ਉੱਪਰ ਕਿਵੇਂ ਚੱਲ ਗਿਆ?
ਹਾਂ, ਉੱਥੇ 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 ਬਹਿ ਜਾ, ਉੱਥੇ ਬਹਿ ਜਾ, ਉੱਥੇ ਬਹਿ ਜਾ,
ਨੀਚੇ ਬਹਿ ਗਿਆ,
ਉੱਥੇ ਬਹਿ ਜਾ ਮੇਰਾ ਬੱਚਾ, ਬਹੁਤ ਸਿਆਣਾ ਪੁੱਤ।
ਨੀਚੇ ਬਹਿ ਜਾ, ਨੀਚੇ।
ਬਸ ਪੁੱਤ, ਬਸ ਬਸ, ਆਪਾਂ ਠੀਕ ਜਲਦੀ ਕਰ ਲੈਣਾ ਤੈਨੂੰ।
ਸੌਰੀ, ਡੌਗ ਬੁੱਕਲ ਚ ਆ ਗਿਆ ਸੀ, ਮੈਂ ਗੱਲਾਂ ਕਰ ਰਿਹਾ ਤੁਹਾਡੇ ਨਾਲ, ਉਹਨੂੰ ਲੱਗਿਆ ਸ਼ਾਇਦ ਮੈਨੂੰ ਬੁਲਾ ਰਹੇ ਆ। ਆਪਦੇ ਡੌਗ ਨੂੰ ਟਾਈਮ ਦਿਓ, ਕਿਉਂਕਿ ਉਹਨੂੰ ਹੌਸਲਾ ਬਹੁਤ ਜ਼ਰੂਰੀ ਹੁੰਦਾ, ਠੀਕ ਆ।
ਲੈ
ਬਹੁਤ ਹੀ ਗੰਦੀ ਬਿਮਾਰੀ ਆ, ਅੰਦਰ ਸਾੜ ਪੈਂਦਾ। ਜਦੋਂ ਸਾੜ ਪੈਂਦਾ ਡੌਗ ਪਾਣੀ ਪੀਣ ਦੀ ਬਹੁਤ ਜ਼ਿਆਦਾ ਖਿੱਚ ਕਰਦਾ, ਤੇ ਜਦੋਂ ਪਾਣੀ ਪੀਊਗਾ ਨਾਲ ਉਲਟੀ ਕਰੂਗਾ, ਉਦੋਂ ਵੀ ਜ਼ਿਆਦਾ ਔਖਾ ਹੋਊਗਾ। ਸੋ ਪਾਣੀ ਉਹ ਪਾਣੀ ਦੇਣ ਦੇ ਨਾਲ ਉਹਨੂੰ ਡ੍ਰਿਪ ਦੇ ਥਰੂ ਬਾਡੀ ਵਿੱਚ ਪਾਣੀ ਦਿਓ ਇਹਦੇ, ਠੀਕ ਆ। ਇਹਦੇ ਅੰਦਰ ਪਾਣੀ ਪੂਰਾ ਰੱਖੇ ਤੇ ਇਹਨੂੰ ਤੁਸੀਂ ਪੰਜ ਸੱਤ ਦਿਨ ਜਿਉਂਦਾ ਰੱਖ ਗਏ ਤਾਂ ਤੁਸੀਂ ਮਿਸ਼ਨ ਦੇ ਵਿੱਚ ਕਾਮਯਾਬ ਹੋ ਜਾਓਗੇ। ਪੰਜ ਛੇ ਦਿਨ ਡੌਗ ਨੂੰ ਤੁਸੀਂ ਦਿਨ ਰਾਤ ਇੱਕ ਕਰ ਦਿਓ, ਜੇ ਤੁਸੀਂ ਜੇ ਦਿਲੋਂ ਪਿਆਰ ਕਰਦੇ ਹੋ। ਤੇ ਜੇ ਆਪਾਂ ਕਹਿੰਦੇ ਯਾਰ ਰੋਟੀਆਂ ਪਾਈਆਂ ਮਰਦਾ ਮਰਨ ਦੇ, ਉਹ ਗੱਲ ਵੱਖਰੀ ਆ, ਠੀਕ ਆ। ਜੇ ਤੁਸੀਂ ਦਿਲੋਂ ਪਿਆਰ ਕਰਦੇ ਹੋ ਤੇ ਡੌਗ ਨੂੰ ਬਚਾਉਣਾ ਚਾਹੁੰਦੇ ਹੋ, ਫਿਰ ਥੋੜ੍ਹਾ ਉਹਨੂੰ ਟਾਈਮ ਕੱਢ ਕੇ ਨਾ ਤੇ ਉਹਨੂੰ ਡੌਗ ਨੂੰ ਜ਼ਿਆਦਾ ਨੂੰ ਟਾਈਮ ਦਿਓ। ਡੌਗ ਵੀ ਵਿਚਾਰਾ ਆਪਦੀ ਹੈਲਪ ਕਰੂਗਾ ਤੇ ਤੁਸੀਂ ਵੀ ਉਹਦੀ ਹੈਲਪ ਕਰੋਗੇ, ਫਿਰ ਹੋ ਜਾਊਗਾ।
ਲੈ, ਹਾਂ ਸੰਗੇ ਪੈਸਾ ਪੈਸਾ ਪੈਸਾ
ਡ੍ਰਿਪ ਇਹ ਹਾਲੇ ਦਾ ਡ੍ਰਿਪ ਹੀ ਆ, ਜੇ ਤੁਸੀਂ ਕਹੋਗੇ ਘਰੇ ਲੋਟ ਕਰ ਲਾਂਗੇ, ਜੇ ਡ੍ਰਿਪ ਲੱਗਦੀ ਤਾਂ ਡੌਗ ਬਚ ਸਕਦਾ, ਤੇ ਜੇ ਡ੍ਰਿਪ ਨਹੀਂ ਲੱਗੀ ਤਾਂ ਸੌ ਪਰਸੈਂਟ ਆ ਡੌਗ ਤੁਹਾਡਾ ਗਿਆ, ਠੀਕ ਹੈ ਜੀ। ਚਲੋ ਆਪਾਂ ਡਾਕਟਰ ਦੇ ਜਾਂਦੇ ਹਾਂ, ਥੋੜ੍ਹਾ ਲੇਟ ਹੋ ਗਏ ਅੱਜ, ਠੀਕ ਆ। ਤੇ ਸ਼ਾਮ ਨੂੰ ਇਹਦੇ ਬੋਤਲ ਸ਼ੈਂਕ ਦੇ ਫੇਰ ਲਵਾਉਣੀ ਆ। ਨਾ ਇਹਦਾ ਸ਼ੈਂਕੀ ਆ, ਪਿਆਰ ਨਾਲ ਅਸੀਂ ਸ਼ੈਂਕ ਕਹਿੰਦੇ ਆ। ਐਸ਼ ਨੇ ਸ਼ੈਂਕ ਮੋਕੋ ਵੀ ਰੱਖਿਆ ਐਸ਼ ਨਾਂ ਨਾ, ਕੀ ਰੱਖਿਆ ਸੀ ਤੂੰ ਨਾਂ ਇਹਦਾ?
ਮੁੱਕੋ
ਮੋਕੋ। ਹਾਂ, ਮੋਕੋ ਨਾਲ ਬੜਾ ਸੋਹਣਾ ਲੱਗਦਾ ਹਨਾ, ਐਸ਼ ਕਾਰਟੂਨ ਵੇਂਦੀ ਮੋਕੋ ਵਾਲੇ ਹਨਾ।
ਮੁੱਕੋ
ਹਾਂ, ਮੋਕੋ ਨੂੰ ਠੀਕ ਹੋਣਗੇ, ਜਲਦੀ ਠੀਕ ਹੋ ਜਾਏਗਾ ਨਾ ਤੂੰ, ਠੀਕ ਆ।
ਮੁੱਕੋ ਅੱਗਾ ਸਮਾਨਾ
ਹਾਂ, ਬਾਕੀ ਤੁਸੀਂ ਸਾਰੀਆਂ ਪ੍ਰੇ ਕਰੋ ਯਾਰ ਹਨਾ। ਆਪਣਾ ਫੈਮਿਲੀ ਮੈਂਬਰ ਇੱਕ ਗਾਂ ਸੂਈ ਆ, ਵੱਛਾ ਨਵਾਂ ਆਇਆ ਤੇ ਇੱਕ ਫੈਮਿਲੀ ਮੈਂਬਰ ਵਧਿਆ ਸੀ। ਅਸੀਂ ਨਹੀਂ ਚਾਹੁੰਦੇ ਸਾਡਾ ਫੈਮਿਲੀ ਮੈਂਬਰ ਘਟੇ। ਸੋ ਸੋਚ ਕੇ ਵੀ ਡਰ ਲੱਗਦਾ, ਮੈਂ ਬਹੁਤ ਪਿਆਰ ਕਰਦਾ ਡੌਗ ਨੂੰ ਆਪਦੇ ਨੂੰ, ਤੇ ਸੋਚ ਕੇ ਵੀ ਜੇ ਇਹਨੂੰ ਕੁਛ ਹੋ ਗਿਆ ਤਾਂ ਮੈਨੂੰ ਪਤਾ ਨਹੀਂ ਮੇਰਾ ਕੀ ਹਾਲ ਹੋਣਾ ਹਨਾ। ਓਏ ਛਿੰਕ, ਚੱਲ ਫਿਰ ਆਪਾਂ ਚੱਲਦੇ ਹਾਂ। ਚਲੋ ਦੋਸਤੋ, ਆਪਾਂ ਡ੍ਰਿਪ ਲਵਾ ਕੇ ਡੌਗ ਦੇ।
ਮੈਨੂੰ ਤਾਂ ਡਰ ਲੱਗੀ ਜਾਂਦਾ ਹੈ।
ਡਰ ਲੱਗੀ ਜਾਂਦਾ? ਕੋਈ ਨਹੀਂ ਪੁੱਤ, ਠੀਕ ਹੋ ਜੂ ਪੁੱਤ ਆਪਣਾ। ਹਾਂ ਐਸ਼ ਡੌਗ
ਤੇ ਮਾਰਾ
ਇਹਦਾ ਵੇਟ ਕਰੋ। ਇਹ ਬਾਈ ਦੇ ਨੰਬਰ ਦੇ ਨੌ
ਅਰੇ ਗੁੱਗੂ ਨੂੰ ਚਾ ਲੱਗਦਾ।
ਗੁੱਗੂ ਨੂੰ ਨਹੀਂ ਲੱਗਦਾ ਹੈ?
ਹਾਂ, ਨੇੜੇ ਨਹੀਂ
ਗੁੱਗੂ ਨੂੰ ਲੱਗਦਾ?
ਇੱਧਰ ਆ ਕੇ ਵੇਟ ਕਰੋ। ਵੇਟ ਹੈਗਾ ਵੀ ਨੌ ਕਿਲੋ ਦਾ। ਨੌ ਕਿਲੋ
ਮੈਂ ਕਿਹਾ ਛੇਤੀ ਠੀਕ ਹੋ ਜਾਏਗਾ ਜਗਾ ਤੂੰ। ਹੂੰ, ਮੈਂ ਕਿਹਾ ਛੇਤੀ ਠੀਕ ਹੋ ਜਾਏਗਾ। ਜਰਮਨ ਸ਼ੇਫਰਡ ਲੱਗਦਾ ਨਾ।
ਬਾਈ ਦਾ ਨੰਬਰ ਹੀ ਜ਼ਿਆਦਾ।
ਐਸ਼ ਡੌਗ ਨੂੰ ਪਿਆਰ ਕਰਨ 'ਚ ਲੱਗੀ ਹੋਈ ਆ। ਐਸ਼ ਨੂੰ ਵੀ ਇੱਦਾਂ ਕਿ ਜਲਦੀ ਜਲਦੀ ਠੀਕ ਹੋ ਜੇ। ਅਤੇ ਪੋਪੀ ਵੀ ਆਪਣਾ ਜਿੱਦਾਂ ਸਿਆਣਾ ਬੰਦਾ ਪੈ ਕੇ ਡਰਿਪ ਲਵਾਉਂਦਾ ਨਾ, ਇੱਦਾਂ ਆਰਾਮ ਨਾਲ ਪੈ ਕੇ ਡਰਿਪ ਲਵਾ ਲੈਂਦਾ। ਅਤੇ ਜਿੱਦਾਂ ਉਹ ਉਹਨੂੰ ਵੀ ਪਤਾ ਕਿ ਮੇਰੀ ਹੈਲਪ ਕਰ ਰਹੇ ਨੇ, ਮੈਨੂੰ ਠੀਕ ਕਰਨ 'ਚ ਲੱਗੀ ਹੋਈ ਨੇ। ਅਤੇ ਦੇਖੋ ਐਸ਼ ਕਿੰਨੇ ਪਿਆਰ ਨਾਲ। ਅੱਗੇ ਮੈਂ ਇੱਥੇ ਹੁੰਦਾ, ਮੈਂ ਹੁਣ ਕੋਲੇ ਬੈਠਾ ਅਤੇ ਪਰ ਐਸ਼ ਕਹਿੰਦੀ ਮੈਂ ਸਿਰ 'ਤੇ ਹੱਥ ਫੇਰੂੰਗੀ ਸ਼ੈਂਕੀ ਦੇ। ਅੱਜ ਐਸ਼ ਨਾਲ ਆਈ ਹੋਈ ਆ। ਅਤੇ ਤਿੰਨ ਕੁ ਦਿਨ ਹੋ ਗਏ ਡਰਿੱਪਾਂ ਲੱਗਦੀਆਂ ਨੂੰ ਲਗਾਤਾਰ ਹੀ। ਬਸ ਦੋ ਤਿੰਨ ਦਿਨ ਹੋਰ ਲਵਾਵਾਂਗੇ, ਫਿਰ ਆਪਣਾ ਡੋਗੀ ਉਮੀਦ ਆ ਜਮਾਂ ਬਿਲਕੁਲ ਸਹੀ ਹੋ ਜਾਊਗਾ। ਦੇਖੋ ਕਿੰਨੇ ਪਿਆਰੇ ਸਿਲਕੀ ਸਿਲਕੀ ਵਾਲ ਆ ਉਹਦੇ, ਹੈ ਨਾ, ਬਹੁਤ ਸੋਹਣਾ ਲੱਗਦਾ। ਲਓ ਵੀ ਸ਼ੈਂਕ ਦੇ ਬੋਤਲ ਲੱਗ ਗਈ ਆ।
ਕੰਨ ਜੇ ਤਾਂ ਹੁਣ ਕੁਛ ਟਹਿਰ ਕੇ ਕੀਤੇ ਹੋਏ ਆ। ਓਏ ਕਿਵੇਂ ਪੁੱਤ? ਹੂੰ ਘਰ ਨਹੀਂ ਲੱਭਦਾ? ਚੁੱਚੂ ਕਰ ਲੂ, ਫਿਰ ਚੱਲਾਂਗੇ। ਹੂੰ ਇੱਧਰ ਆਇਆ ਪੁੱਤ ਸ਼ੈਂਕ, ਐਸ਼ ਇੱਧਰ ਆਇਆ ਪੁੱਤ। ਮੈਨੂੰ ਨਾ ਸਿੱਟ ਦੇ। ਇਹ ਕੀ ਸੀਗਾ? ਮੇਰੇ ਢੂਈ ਦੇ ਚੜੀ ਜਾਨੀ ਹੈ। ਹੈ ਹਾਂ, ਉਹ ਵੀ ਮੋਕੋ ਆਪਣਾ, ਮੋਕੋ ਆਪਣਾ,
ਦੇਖੋ ਕੀ ਕਰੀ ਜਾਂਦਾ।
ਮੋਕੋ ਚੁੱਚੂ ਕਰਨਾ। ਉਹ ਕਰ ਲਿਆ ਵੀ, ਕਰ ਲਿਆ, ਕਰ ਲਿਆ, ਕਰ ਲਿਆ, ਕਰ ਲਿਆ, ਕਰ ਲਿਆ, ਕਰ ਲਿਆ, ਕਰ ਲਿਆ।
ਕਿੰਨਾ ਨੀਲਾ ਨੀਲਾ ਹੁੰਦਾ ਕਿਵੇਂ ਆ?
ਹੂੰ ਐਸ਼ ਓਏ ਚੱਲ ਗਏ ਫਿਰ, ਚੱਲ ਗਏ, ਚਲੋ
ਹੂੰ ਚੱਲ। ਹਾਂ, ਸਾਈਕਲ ਨੂੰ ਲੈ ਕੇ ਜਾ ਫਿਰ।
ਇਹਨੂੰ ਛੱਡ ਚੱਲ ਗਏ ਇੱਥੇ, ਆਪਾਂ ਇਹ ਤੋਂ ਹੀ ਕਰਾਉਣਾ।
ਨਹੀਂ ਨਹੀਂ ਨਹੀਂ।
ਕਿਉਂ?
ਨਹੀਂ।
ਇਹਨੂੰ ਆਪਾਂ ਰਹਿਣ ਦੇਈਏ, ਗੰਦਾ ਜਿਹਾ ਡੋਗੀ ਹੋਇਆ ਪਿਆ ਹੁਣ, ਬਿਮਾਰ ਇਹਨੂੰ ਰਹਿਣ ਦੀ, ਘਰੇ ਲੈ ਜਾਣਾ, ਲੈ ਕੇ ਜਾਣਾ।
ਨਾ। ਨਹੀਂ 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 ਨਹੀਂ।
ਚੱਲ ਲੈ ਚੱਲਦੇ, ਚੱਲ ਆ ਫਿਰ, ਚੱਲ ਗਏ ਸ਼ੈਂਕ, ਚੱਲ ਗਏ, ਚਲੋ ਆ ਜਾਓ ਵੀ।
ਆ ਜਾ।
ਲਓ ਵੀ ਮਿੱਤਰੋ, ਆ ਗਏ ਆ ਘਰੇ ਤੇ ਮਾਤਾ ਨੂੰ ਮਿਲੋ। ਕਿੱਦਾਂ ਮਾਤਾ? ਸਾਡੇ ਵਲੌਗ ਦੇ ਵਿੱਚ ਤੁਹਾਨੂੰ ਅਕਸਰ ਹੀ ਵੱਡੇ ਵੱਡੇ ਕੱਪ ਤੇ ਵੱਡੇ ਵੱਡੇ ਕੌਲੇ ਚਾਹ ਵਾਲੇ ਦੇਖਣ ਨੂੰ ਜ਼ਰੂਰ ਮਿਲਣਗੇ, ਠੀਕ ਆ। ਤੇ ਸ਼ੈਂਕੀ ਹੁਣ ਠੀਕ ਆ, ਕਾਫੀ ਹੱਦ ਤੱਕ ਉਹਨੂੰ ਫਰਕ ਲੱਗਦਾ। ਬਾਬਾ ਦੋ ਤਿੰਨ ਦਿਨ ਉਹਨੂੰ ਡਰਿਪ ਹੋਰ ਲਵਾਉਣੀ ਆ ਤੇ ਫਿਰ ਹੌਲੀ ਹੌਲੀ ਠੀਕ ਹੋ ਜਾਊਗਾ। ਫਿਰ ਉੱਦਾਂ ਹੀ ਜਿੱਦਾਂ ਖੇਡਦਾ ਸੀ ਆਪਣੇ ਵਿਹੜੇ ਵਿੱਚ, ਇੱਦਾਂ ਖੇਡਿਆ ਕਰੂਗਾ ਨਾ।
ਹਜੇ ਤਾਂ ਢਿੱਲਾ ਹੀ ਲੱਗਦਾ ਨਾ ਥੋੜ੍ਹਾ ਜਿਹਾ।
ਹਾਂ, ਕਿਉਂਕਿ ਆਪਾਂ ਵੀ ਹਜੇ ਉਹਨੂੰ ਲਾਈਟ ਨਹੀਂ ਲੈਂਦੇ ਗੇ ਵੀ ਇੱਦਾਂ ਕਰਕੇ ਵੀ ਠੀਕ ਹੋ ਗਿਆ, ਆਪਾਂ ਉਹਨੂੰ ਚੰਗੀ ਤਰ੍ਹਾਂ ਉਹਦੀ ਆਪਾਂ ਪਰ
ਨਹੀਂ, ਜਿੰਨਾ ਚਿਰ ਜਮਾਂ ਬਿਲਕੁਲ ਠੀਕ ਨਹੀਂ ਹੁੰਦਾ, ਉਨਾ ਚਿਰ ਆਪਾਂ ਡਰਿਪ ਜ਼ਰੂਰ ਲਗਾਵਾਂਗੇ।
ਹੂੰ ਜੇ ਆਪਾਂ ਇੰਨਾ ਛੱਡਤਾ, ਇਲਾਜ ਛੱਡਤਾ, ਜੇ ਵਿੱਚੋਂ ਅੰਦਰੋਂ ਫੇਰ ਵੱਧ ਗਿਆ, ਫਿਰ ਫਿਰ ਕੰਮ ਉੱਥੇ ਜਾ ਵੜਨਾ, ਔਖਾ ਹੋ ਜਾਣਾ ਕੰਮ ਨਾ।
ਰੋਜ਼ ਅਰਦਾਸਾਂ ਕਰਦੇ ਆ।
ਸੋ ਬੇਬੇ ਨੇ ਅਰਦਾਸ ਸੁੱਖੀ ਹੋਈ ਆ ਗੁਰਦੁਆਰਾ ਸਾਹਿਬ।
ਹਾਂ, ਸੁੱਖੀ ਹੋਈ ਆ ਵੀ ਮੇਰਾ ਸ਼ੰਕੀ ਸਹੀ ਹੋ ਜੇ,
ਹਾਂ, ਕਹਿੰਦੇ ਸਪੈਸ਼ਲ ਸ਼ੈਂਕੀ ਸਹੀ ਹੋ ਜੇ, ਮੈਂ ਗੁਰਦੁਆਰੇ ਜਿੱਦਾਂ ਸਹੀ ਹੋ ਗਿਆ ਉਹਦੇ ਮੈਂ ਅਰਦਾਸ ਕਰਕੇ ਆਉਂਗੀ ਸ਼ੈਂਕੀ ਦੇ ਨਾਂ ਦੀ, ਠੀਕ ਆ।
ਸ਼ੁਕਰਾਨਾ ਕਰਾਂਗੇ ਬਈ।
ਤੇ ਸਾਰੇ ਜਣੇ ਪ੍ਰੇ ਕਰੋ ਵੀ ਜਲਦੀ ਜਲਦੀ ਠੀਕ ਹੋ ਜੇ। ਫਿਰ ਜਿਵੇਂ ਖੇਡਦਾ ਹੁੰਦਾ, ਸਾਡੀਆਂ ਤੁਸੀਂ ਰੀਲਾਂ ਵੇਹਣੇ ਹੋ ਅਕਸਰ ਹੀ, ਕੋਈ ਵੀ ਮੰਮੀ ਕੰਮ ਕਰਦੀ ਹੈ ਘਰੇ, ਕੋਈ ਵੀ ਕੰਮ ਕਰਦੀ ਹੈ, ਉਹਨੇ ਨਾਲ ਕਰਾਉਣਾ ਹੁੰਦਾ। ਉਹਨੂੰ ਐਂ ਹੁੰਦਾ ਕਿ ਮੈਂ ਵੀ ਦੇਖਾਂ ਕੀ ਕਰ ਰਹੇ ਆ ਨਾ। ਜਦੋਂ ਠੀਕ ਸੀਗਾ ਮੰਮਾ ਉਹ ਕਰਦੇ ਸੀ ਦੂਜਾ ਮੇਥੀ ਡੁੰਗਦੇ ਸੀ, ਮੇਥੀ ਡੁੰਗਦੇ ਸੀਗੇ ਅਤੇ ਉਹ ਬੁੱਕਲ 'ਚ ਵੜ ਕੇ ਵੀ ਮੈਂ ਵੀ ਬਣਾ ਲੈਂਦਾ, ਮੈਂ ਮੈਂ ਵੀ ਦੇਖਣਾ ਵੀ ਕੀ ਕਰਦੇ ਆ ਨਾ। ਜਦੋਂ ਗਾਂ ਸੂਈ ਸੀ ਉਦੋਂ ਤੁਸੀਂ ਦੇਖਿਆ ਹੀ ਕੀ ਕੁਛ ਕਰਦਾ ਸੀ ਉਹ, ਹੈ ਨਾ। ਉਹਨੂੰ ਇਹ ਸੀ ਵੀ ਘਰੇ ਹੋ ਕੀ ਗਿਆ, ਮੈਂ ਵੇਖਾਂ ਫਿਰ ਦੀ ਵੱਧ ਚੜ੍ਹ ਕੇ।
ਹੁਣ ਵੀ ਠੀਕ ਹੋ ਗਿਆ ਤਾਂ ਅਸੀਂ ਉਹਦੀ ਵੀਡੀਓ ਜ਼ਰੂਰ ਪਾਵਾਂਗੇ।
ਹਾਂ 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 ਹਾਂ, ਨਹੀਂ ਠੀਕ ਕਰ ਲੈਣਾ ਆਪਾਂ, ਵੇਖੀ ਬਾਬਾ ਰੱਖੇ ਸੁੱਖ। ਹੂੰ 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 ਹੂੰ
ਅਰਦਾਸਾਂ ਕਰਦੇ ਛੇਵੇਂ ਪਾਤਸ਼ਾਹੀ ਸਹਾਈ ਤਾਂ ਅੱਗੇ ਤਾਂ ਕਦੇ ਖਾਲੀ ਨਹੀਂ ਮੋੜਿਆ। ਟੈਂਕੀ ਦੇਖਦੇ ਆ, ਟੈਂਕੀ ਦੇਖਦੇ ਆ, ਪਰਮਾਤਮਾ ਭਲੀ ਕਰੇ।
ਹੂੰ ਹੂੰ ਚਲੋ ਫਿਰ ਠੀਕ ਆ ਦੋਸਤੋ, ਅੱਜ ਵਾਲਾ ਵਲੌਗ ਸੀਗਾ ਛੋਟਾ ਜਿਹਾ ਤੁਹਾਡੇ ਲਈ, ਨਹੀਂ ਕਰਿਓ ਹਾਜ਼ਰੀ ਪ੍ਰਵਾਨ। ਤੇ ਕੱਲ੍ਹ ਫਿਰ ਨੈਕਸਟ ਵਲੌਗ 'ਚ ਮਿਲਦੇ ਹਾਂ। ਜਿਹੜੇ ਫਸਟ ਟਾਈਮ ਦੇਖ ਰਹੇ, ਸਬਸਕ੍ਰਾਈਬ ਕਰ ਲਿਓ, ਠੀਕ ਆ। ਅੱਜ ਤਾਂ ਬੇਬੇ ਵੀ ਰੁਲੀ ਜੀ ਪਈ ਆ ਸਾਡੀ, ਵੇਖ ਇੱਧਰ ਐਨਕਾਂ ਊਣਕਾਂ ਲਾ ਕੇ, ਹਨਾ। ਠੀਕ ਆ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਫਿਰ।
ਸਤਿ ਸ਼੍ਰੀ ਅਕਾਲ ਜੀ।
ਹਾਂ ਹਾਂ।